नमस्कार, आज मैं सुनाने जा रही हूँ आपको एक पंजाबी लोकगीत। ਨੀ ਮੈਂ ਮੰਦਰੇ ਨਾਲ ਵਿਆਹੀ ਨੀ ਕੁੜੀਓ ਹਾਣ ਦਿਓ, ਨੀ ਮੈਂ ਮੰਦਰੇ ਨਾਲ ਵਿਆਹੀ ਨੀ ਕੁੜੀਓ ਹਾਣ ਦੀ, ਨੀ ਮੈਂ ਮੰਦਰੇ ਨਾਲ ਵਿਆਹੀ ਨੀ ਕੁੜੀਓ ਹਾਣ ਦਿਓ, ਨੀ ਮੈਂ ਮੰਦਰੇ ਨਾਲ ਵਿਆਹੀ ਨੀ ਕੁੜੀਓ ਹਾਣ ਦਿਓ। ਜਦ ਮੰਦਰਾ ਮੇਰੇ ਨਾਲ ਤੁਰਿਆ, ਜਦ ਮੰਦਰਾ ਮੇਰੇ ਨਾਲ ਤੁਰਿਆ, ਜਦ ਮੰਦਰਾ ਮੇਰੇ ਨਾਲ ਤੁਰਿਆ, ਜਦ ਮੰਦਰਾ ਤੁਰਿਆ, ਰਾਹ ਵਿੱਚ ਪੁੱਛਣ ਮੇਰੀਆਂ ਸਹੇਲੀਆਂ, ਰਾਹ ਵਿੱਚ ਪੁੱਛਣ ਮੇਰੀਆਂ ਸਹੇਲੀਆਂ, ਰਾਹ ਵਿੱਚ ਪੁੱਛਣ ਮੇਰੀਆਂ ਸਹੇਲੀਆਂ, ਪੁੱਛਣ ਮੇਰੀਆਂ ਸਹੇਲੀਆਂ, ਇਹ ਕੀ ਲੱਗਦਾ ਤੇਰਾ ਨੀ ਸਖੀਓ ਹਾਣ ਦਿਓ, ਇਹ ਕੀ ਲੱਗਦਾ ਤੇਰਾ ਨੀ ਸਖੀਓ ਹਾਣ ਦਿਓ, ਨੀ ਮੈਂ ਮੰਦਰੇ ਨਾਲ ਵਿਆਹੀ ਨੀ ਕੁੜੀਓ ਹਾਣ ਦਿਓ, ਨੀ ਮੈਂ ਮੰਦਰੇ ਨਾਲ ਵਿਆਹੀ ਨੀ ਕੁੜੀਓ ਹਾਣ ਦਿਓ।
ਮੇਰੇ ਨਾਲ ਰਾਹ ਵਿੱਚ
ਜਦ ਮੰਦਰਾ ਘਰ ਅੰਦਰ ਵੜਿਆ, ਜਦ ਮੰਦਰਾ ਘਰ ਅੰਦਰ ਜਦ ਮੰਦਰਾ ਘਰ ਅੰਦਰ ਵੜਿਆ, ਰਾ ਘਰ ਅੰਦਰ ਵੜਿਆ, ਕਿੰਨੂ ਮੰਗੋ ਫਿਰਦਾ ਰੁੜਿਆ, ਕਿੰਨੂ ਮੰਗੋ ਫਿਰਦਾ ਰੁੜਿਆ, ਨੀ ਮੈਂ ਕਿਸ ਨੂੰ ਹਾਲ ਸੁਣਾਵਾਂ ਨੀ ਸਖੀਓ ਹਾਣ ਦਿਓ, ਨੀ ਮੈਂ ਕਿਸ ਨੂੰ ਹਾਲ ਸਖੀਓ ਹਾਣ ਦਿਓ, ਨੀ ਮੈਂ ਮੰਦਰੇ ਨਾਲ ਵਿਆਹੀ ਨੀ ਸਖੀਓ ਹਾਣ ਨੀ ਮੈਂ ਮੰਦਰੇ ਨਾਲ ਵਿਆਹੀ ਨੀ ਸਖੀਓ ਹਾਣ ਦਿਓ, ਨੀ ਮੈਂ ਲੰਬੇ ਨਾਲ ਵਿਆਹੀ ਨੀ ਕੁੜੀਓ ਹਾਣ ਦਿਓ, ਨੀ ਮੈਂ ਲੰਬੇ ਨਾਲ
ਵੜਿਆ, ਜਦ ਮੰਦਰਾ ਸੁਣਾਵਾਂ ਨੀ ਦਿਓ, ਵਿਆਹੀ ਨੀ ਕੁੜੀਓ
ਹਾਣ ਦਿਓ, ਨੀ ਮੈਂ ਲੰਬੇ ਨਾਲ ਵਿਆਹੀ ਨੀ ਕੁੜੀਓ ਹਾਣ ਦਿਓ। ਜਦ ਲੰਬਾ ਮੇਰੇ ਨਾਲ ਹੈ ਤੁਰਿਆ, ਜਦ ਲੰਬਾ ਮੇਰੇ ਨਾਲ ਹੈ ਤੁਰਿਆ, ਰਾਹ ਵਿੱਚ ਪੁੱਛਣ ਮੇਰੀਆਂ ਸਹੇਲੀਆਂ, ਰਾਹ ਵਿੱਚ ਪੁੱਛਣ ਮੇਰੀਆਂ ਸਹੇਲੀਆਂ, ਇਹ ਕੀ ਲੱਗਦਾ ਤੇਰਾ ਨੀ ਕੁੜੀਓ ਹਾਣ ਦਿਓ, ਇਹ ਕੀ ਲੱਗਦਾ ਤੇਰਾ ਨੀ ਕੁੜੀਓ ਹਾਣ ਦਿਓ, ਨੀ ਮੈਂ ਲੰਬੇ ਨਾਲ ਵਿਆਹੀ ਨੀ ਕੁੜੀਓ ਨੀ ਮੈਂ ਲੰਬੇ ਨਾਲ ਵਿਆਹੀ ਨੀ ਕੁੜੀਓ ਹਾਣ ਦਿਓ।
ਹਾਣ ਦਿਓ,
ਜਦ ਲੰਬਾ ਘਰ ਅੰਦਰ ਵੜਿਆ, ਜਦ ਲੰਬਾ ਘਰ ਅੰਦਰ ਜਾ ਕੇ ਬੂਹੇ ਦੇ ਵਿੱਚ ਅੜਿਆ, ਜਾ ਕੇ ਬੂਹੇ ਦੇ ਵਿੱਚ ਅੜਿਆ, ਨੀ ਮੈਂ ਕਿਸ ਨੂੰ ਹਾਲ ਸੁਣਾਵਾਂ ਨੀ ਕੁੜੀਓ ਹਾਣ ਦਿਓ, ਨੀ ਮੈਂ ਕਿਸ ਨੂੰ ਹਾਲ ਕੁੜੀਓ ਹਾਣ ਦਿਓ, ਨੀ ਮੈਂ ਲੰਬੇ ਨਾਲ ਵਿਆਹੀ ਨੀ ਕੁੜੀਓ ਹਾਣ ਦੀ, ਨੀ ਮੈਂ ਲੰਬੇ ਨਾਲ ਵਿਆਹੀ ਨੀ ਕੁੜੀਓ ਹਾਣ ਦਿਓ।
ਵੜਿਆ, ਸੁਣਾਵਾਂ ਨੀ
ਨੀ ਮੈਂ ਕਾਲੇ ਨਾਲ ਵਿਆਹੀ ਨੀ ਕੁੜੀਓ ਹਾਣ ਦਿਓ। ਨੀ ਮੈਂ ਕਾਲੇ ਨਾਲ ਵਿਆਹੀ ਨੀ ਕੁੜੀਓ ਹਾਣ ਜਦ ਕਾਲਾ ਮੇਰੇ ਨਾਲ ਤੁਰਿਆ, ਜਦ ਕਾਲਾ ਤੁਰਿਆ, ਰਾਹ ਵਿੱਚ ਪੁੱਛਣ ਮੇਰੀਆਂ ਸਹੇਲੀਆਂ, ਰਾਹ ਵਿੱਚ ਪੁੱਛਣ ਮੇਰੀਆਂ ਸਹੇਲੀਆਂ, ਇਹ ਕੀ ਲੱਗਦਾ ਤੇਰਾ ਨੀ ਕੁੜੀਓ ਹਾਣ ਇਹ ਕੀ ਲੱਗਦਾ ਤੇਰਾ ਨੀ ਸਖੀਓ ਹਾਣ ਦਿਓ।
ਦਿਓ। ਮੇਰੇ ਨਾਲ ਦਿਓ।
ਨੀ ਮੈਂ ਕਾਲੇ ਨਾਲ ਵਿਆਹੀ ਨੀ ਕੁੜੀਓ ਹਾਣ ਦੀ। ਨੀ ਮੈਂ ਕਾਲੇ ਨਾਲ ਵਿਆਹੀ ਨੀ ਕੁੜੀਓ ਜਦ ਕਾਲਾ ਘਰ ਅੰਦਰ ਵੜਿਆ, ਜਦ ਕਾਲਾ ਘਰ ਅੰਦਰ ਡੰਗਰ ਵੱਛਾ ਸਾਰਾ ਹੀ ਡਰਿਆ, ਡੰਗਰ ਵੱਛਾ ਸਾਰਾ ਨੀ ਮੈਂ ਕੁੱਟ ਕੇ ਕਾਲਜਾ ਫੜਿਆ ਨੀ ਸਖੀਓ ਹਾਣ ਦਿਓ।
ਹਾਣ ਦਿਓ। ਵੜਿਆ, ਹੀ ਡਰਿਆ।
ਨੀ ਮੈਂ ਕੁੱਟ ਕੇ ਕਾਲਜਾ ਫੜਿਆ ਨੀ ਸਖੀਓ ਹਾਣ ਨੀ ਮੈਂ ਕਾਲੇ ਨਾਲ ਵਿਆਹੀ ਨੀ ਸਖੀਓ ਹਾਣ ਦੀ।
ਦਿਓ।
ਨੀ ਮੈਂ ਕਾਲੇ ਨਾਲ ਵਿਆਹੀ ਨੀ ਸਖੀਓ ਹਾਣ ਨੀ ਮੈਂ ਗੋਰੇ ਨਾਲ ਵਿਆਹੀ ਨੀ ਸਖੀਓ ਹਾਣ ਦਿਓ।
ਦਿਓ।
ਨੀ ਮੈਂ ਗੋਰੇ ਨਾਲ ਵਿਆਹੀ ਨੀ ਕੁੜੀਓ ਹਾਣ ਦਿਓ। ਜਦ ਗੋਰਾ ਮੇਰੇ ਨਾਲ ਤੁਰਿਆ, ਜਦ ਮੇਰੇ ਨਾਲ ਤੁਰਿਆ, ਜਦ ਗੋਰਾ ਮੇਰੇ ਨਾਲ ਤੁਰਿਆ, ਜਦ ਗੋਰਾ
ਗੋਰਾ ਮੇਰੇ ਨਾਲ ਤੁਰਿਆ,
ਰਾਹ ਵਿੱਚ ਪੁੱਛਣ ਮੇਰੀਆਂ ਸਹੇਲੀਆਂ, ਰਾਹ ਵਿੱਚ
ਪੁੱਛਣ ਮੇਰੀਆਂ ਸਹੇਲੀਆਂ,
ਇਹ ਕੀ ਲੱਗਦਾ ਤੇਰਾ ਨੀ ਸਖੀਓ ਹਾਣ ਦਿਓ। ਇਹ ਕੀ ਲੱਗਦਾ ਤੇਰਾ ਨੀ ਸਖੀਓ ਹਾਣ ਜਦ ਗੋਰਾ ਘਰ ਅੰਦਰ ਵੜਿਆ, ਜਦ ਅੰਦਰ ਵੜਿਆ, ਜਦ ਗੋਰਾ ਘਰ ਅੰਦਰ ਵੜਿਆ, ਜਦ ਗੋਰਾ ਘਰ ਅੰਦਰ ਘਰ ਚੰਨ ਪੁੰਨਿਆਂ ਦਾ ਅੱਜ ਚੜਿਆ, ਘਰ ਚੰਨ ਪੁੰਨਿਆਂ ਦਾ ਅੱਜ ਚੜਿਆ, ਫਿਰ ਮੇਰਾ ਕੇ ਕਾਲਜਾ ਖਿੜਿਆ ਨੀ ਕੁੜੀਓ ਹਾਣ ਦਿਓ।
ਦਿਓ। ਗੋਰਾ ਘਰ ਵੜਿਆ,
ਫਿਰ ਮੇਰਾ ਕਾਲਜਾ ਖਿੜਿਆ ਨੀ ਕੁੜੀਓ ਫਿਰ ਮੇਰਾ ਕਾਲਜਾ ਖਿੜਿਆ ਨੀ ਕੁੜੀਓ ਹਾਣ ਦਿਓ।
ਹਾਣ ਦਿਓ।
ਨੀ ਮੈਂ ਗੋਰੇ ਨਾਲ ਵਿਆਹੀ ਨੀ ਕੁੜੀਓ ਹਾਣ ਦੀ। ਨੀ ਮੈਂ ਗੋਰੇ ਨਾਲ ਵਿਆਹੀ ਨੀ ਕੁੜੀਓ ਹਾਣ ਦਿਓ।